ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਵਿੱਚ ਇੱਕ ਤਾਂ ਕਾਟੋ ਕਲੇਸ਼ ਵਧਿਆ ਹੋਇਆ ਹੈ ਮੁੱਖ ਮੰਤਰੀ ਦੇ ਅਹੁਦੇ ਨੂੰ ਲੈ ਕੇ। ਮੁੱਖ ਮੰਤਰੀ ਦਾ ਅਹੁਦਾ ਆਉਣ ਵਾਲੇ ਦਿਨਾਂ ਦੇ ਵਿੱਚ ਖੋਹ ਲਿਆ ਜਾਵੇਗਾ, ਕਿਉਂਕਿ ਕੁਝ ਵਿਧਾਇਕ ਦੀ ਯੂਨਿਟੀ, ਏਕਤਾ ਬਣ ਚੁੱਕੀ ਹੈ ਅਤੇ ਉਹ ਵਾਰ-ਵਾਰ ਸ਼ਿਕਾਇਤਾਂ ਕਰ ਰਹੇ ਨੇ ਲੋਕ ਸਭਾ ਦੀਆਂ ਚੋਣਾਂ ਤੋਂ ਲੈ ਕੇ ਹੁਣ ਤੱਕ। ਹੁਣ ਤਾਂ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚੋਂ ਬਾਹਰ ਵੀ ਆ ਗਏ ਨੇ ਅੰਤਰਿਮ ਜ਼ਮਾਨਤ ਲੈ ਕੇ। ਦੂਸਰੇ ਪਾਸੇ ਜਿਹੜੇ ਤਿੰਨ ਸਾਂਸਦ ਬਣੇ ਨੇ, ਤਿੰਨਾਂ ਸਾਂਸਦਾਂ ਦੇ ਵਿੱਚੋਂ ਇੱਕ ਦੇ ਢਿੱਡ ਪੀੜ ਹੋ ਰਹੀ ਹੈ। ਕਹਿੰਦਾ ਵੀ ਨਹੀਂ, ਮੈਂ ਹੁਣ ਮੈਂਬਰ ਆਫ ਪਾਰਲੀਮੈਂਟ ਦੀ ਕੁਰਸੀ ਤੋਂ ਅਸਤੀਫਾ ਦਿਆਂਗਾ ਅਤੇ ਮੈਂ ਜਿਮਨੀ ਚੋਣ ਲੜਾਂਗਾ। ਇਹ ਕੀ ਮਾਜਰਾ ਹੋਇਆ? ਲਗਭਗ 70 ਲੱਖ ਰੁਪਏ ਖਰਚ ਕੀਤਾ ਗਿਆ MP ਦੀ ਸੀਟ ਵਾਸਤੇ। ਸੁਖਪਾਲ ਸਿੰਘ ਖਹਿਰਾ ਨੂੰ ਹਰਾਇਆ ਗਿਆ, ਸਿਮਰਨਜੀਤ ਸਿੰਘ ਮਾਨ ਉਸ ਨੂੰ ਹਰਾ ਦਿੱਤਾ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਮੀਤ ਹੇਅਰ, ਜੋ ਆਮ ਆਦਮੀ ਪਾਰਟੀ ਵੱਲੋਂ ਸਾਂਸਦ ਬਣੇ ਨੇ ਅੱਜ ਤੋਂ ਲਗਭਗ 3 ਮਹੀਨੇ ਪਹਿਲਾਂ, ਲੇਕਿਨ ਉਹਨਾਂ ਦੇ ਹੁਣ ਢਿੱਡ ਦੇ ਵਿੱਚ ਪਤਾ ਨਹੀਂ ਕਿਹੜੀ ਪੀੜ ਉੱਠੀ ਹੈ। ਨਿੱਜੀ ਚੈਨਲ ਨੇ ਹਵਾਲਾ ਦਿੱਤਾ ਹੈ ਕਿ ਜਿਹੜੇ ਮੀਤ ਹੇਅਰ ਨੇ ਹੁਣ ਉਹ ਮੈਂਬਰ ਆਫ ਪਾਰਲੀਮੈਂਟ ਦੀ ਜਿਹੜੀ ਕੁਰਸੀ ਹੈ ਉਸ ਤੋਂ ਅਸਤੀਫਾ ਦੇਣਗੇ। ਲੱਗਦਾ ਹੈ ਉਹਨਾਂ ਤੋਂ ਉਹਨਾਂ ਦਾ ਮਨ ਅੱਕ ਚੁੱਕਿਆ ਹੈ ਕਿ ਪੰਜਾਬ ਦੇ ਮੁੱਦੇ ਚੱਕਣਾ ਲੋਕ ਸਭਾ ਦੇ ਵਿੱਚ ਔਖਾ ਹੈ। ਪੰਜਾਬ ਦੇ ਮੁੱਦੇ ਜੇ ਆਮ ਆਦਮੀ ਪਾਰਟੀ ਵਾਲੇ ਨਾ ਚੁੱਕਣਗੇ ਤੇ ਕੌਣ ਚੁੱਕੇਗਾ? ਕੌਣ ਖੁਲਾਸੇ ਕਰੇਗਾ ਵੀ ਭਾਈ ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਪੱਖਪਾਤ ਕੀਤਾ ਜਾ ਰਿਹਾ ਹੈ? ਲੱਗਦਾ ਹੈ ਕਿ ਮੀਤ ਹੇਅਰ ਦਾ ਜਿਹੜਾ ਚਾਅ ਹੈ ਮੈਂਬਰ ਆਫ ਪਾਰਲੀਮੈਂਟ ਵਾਲਾ, MP ਵਾਲਾ, ਉਹ ਖਤਮ ਹੋ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਿਮਨੀ ਚੋਣ ਵਾਸਤੇ ਵੱਡਾ ਧਾਵਾ ਬੋਲ ਦਿੱਤਾ ਹੈ। ਹੁਣ ਉਹ ਚੋਣ ਪ੍ਰਚਾਰ ਕਰ ਰਹੇ ਨੇ ਵੀ ਮੈਂ ਗਲਤੀ ਕੀਤੀ ਹੈ ਮੈਂਬਰ ਆਫ ਪਾਰਲੀਮੈਂਟ the election ਲੜ ਕੇ, ਹੁਣ ਮੈਂ ਜਿਮਨੀ ਚੋਣ ਲੜਾਂਗਾ। ਇੱਕ ਨਿੱਜੀ ਚੈਨਲ ਹਵਾਲਾ ਦੇ ਰਿਹਾ ਇਸ ਗੱਲ ਦਾ। ਜੇਕਰ ਅਜਿਹਾ ਹੁੰਦਾ ਹੈ, ਫਿਰ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਵੇਗਾ। ਬਸ ਲੋਕਾਂ ਨੂੰ ਬੁੱਧੂ ਬਣਾਉਣਾ ਹੈ, ਜਿੰਨਾ ਮਰਜ਼ੀ ਬਣਾ ਲਓ, ਆਪਣੀਆਂ ਰੋਟੀਆਂ, ਆਪਣੀਆਂ ਜੇਬਾਂ ਗਰਮ ਕਰਨੀਆਂ ਨੇ। ਕਿਉਂ ਬਈ ਨਵਜੋਤ, ਜੇ ਇੱਧਰ ਰਾਜਾ ਵੜਿੰਗ ਨੇ ਵੀ ਐਲਾਨ ਕੀਤਾ ਹੈ, ਜੇਕਰ ਵੀ ਸਰਦਾਰ ਸੁਖਬੀਰ ਸਿੰਘ ਬਾਦਲ, ਜੇ ਮਨਪ੍ਰੀਤ ਬਾਦਲ ਚੋਣ ਮੈਦਾਨ ਦੇ ਵਿੱਚ ਆਉਂਦੇ ਨੇ ਜਿਮਨੀ ਚੋਣ ਗਿੱਦੜਬਾਹਾ ਤੋਂ, ਉਹਨਾਂ ਨੇ ਵੀ ਕਹਿਤਾ ਕਿ ਮੈਂ ਵੀ ਅਸਤੀਫਾ ਦੇ ਦਿਆਂਗਾ। ਭਾਈ, ਪਹਿਲਾਂ ਕਿਹੜਾ ਤੁਹਾਨੂੰ ਚਾਅ ਚੜ੍ਹਿਆ ਹੋਇਆ ਸੀ? ਤੁਸੀਂ ਹੋਰ ਕਿਸੇ ਨੂੰ ਦੇ ਦਿੰਦੇ। ਕਿੰਨੇ ਲੋਕ ਸੀ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਵੇਂ ਕਾਂਗਰਸ ਹੋਵੇ ਤੇ ਭਾਵੇਂ ਆਮ ਆਦਮੀ ਪਾਰਟੀ ਵਾਲੇ। ਆਮ ਆਦਮੀ ਪਾਰਟੀ ਨੇ ਤਾਂ ਵਿਧਾਇਕਾਂ ਅਤੇ ਮੰਤਰੀਆਂ ਨੂੰ ਟਿਕਟਾਂ ਦਿੱਤੀਆਂ ਨੇ, ਕਿਉਂਕਿ ਉਹਨਾਂ ਨੂੰ ਹੋਰ ਕੋਈ ਬੰਦਾ ਇਮਾਨਦਾਰ ਦਿਸਿਆ ਹੀ ਨਹੀਂ ਪੰਜਾਬ ਦੇ ਵਿੱਚ। ਇਸ ਕਰਕੇ 13 ਦੇ ਵਿੱਚੋਂ ਤਿੰਨ ਸੀਟਾਂ ਆਈਆਂ ਨੇ, ਕਿਉਂਕਿ ਉਹਨਾਂ ਵਿਧਾਇਕਾਂ ਅਤੇ ਮੰਤਰੀਆਂ ਨੂੰ ਪੰਜਾਬ ਦੇ ਲੋਕਾਂ ਨੇ ਮੂੰਹ ਨਹੀਂ ਲਾਇਆ ਅਤੇ ਜਿਹੜੀ ਵੋਟ ਸ਼੍ਰੋਮਣੀ ਅਕਾਲੀ ਦਲ ਦੀ ਸੀ ਅਤੇ ਆਮ ਆਦਮੀ ਪਾਰਟੀ ਦੀ ਸੀ, ਉਹ ਸਿੱਧਾ ਗਈ ਕਾਂਗਰਸ ਨੂੰ। ਕਾਂਗਰਸ ਦੀ ਵੋਟ ਫਿਰ ਕਾਂਗਰਸ ਨੂੰ ਮੁੜ ਗਈ ਹੈ। ਹੁਣ ਮੀਤ ਹੇਅਰ ਨਵਾਂ ਪੈਂਤਰਾ ਪਤਾ ਨਹੀਂ ਕਿਹੜਾ ਖੇਡਣ ਜਾ ਰਹੇ ਨੇ। ਉਹ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ ਖੇਡ ਵਿਭਾਗ ਦੇ, ਅਤੇ ਹੁਣ ਉਹਨਾਂ ਨੇ ਇਹ ਦਾਅਵੇਦਾਰੀ ਠੋਕ ਦਿੱਤੀ ਹੈ ਕਿ ਮੈਂ ਜਿਮਨੀ ਚੋਣ ਲੜਾਂਗਾ ਤੇ ਜਿਹੜੀ ਮੈਂਬਰ ਆਫ ਪਾਰਲੀਮੈਂਟ ਵਾਲੀ ਕੁਰਸੀ ਹੈ ਉਸ ਤੋਂ ਅਸਤੀਫਾ ਦੇ ਦਿਆਂਗਾ। ਧੰਨਵਾਦ।